ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਸਤੋ, ਬਾਬੇ ਦਰਬਾਰੀ ਦਾਸ ਦੀ ਜਗ੍ਹਾ, ਲਗਭਗ ਸਾਰਾ ਏਰੀਆ ਜਾਣਦਾ ਹੀ ਹੈ। ਉਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਦੇ ਆ ਬਾਈ ਹੁਣੀ। ਲਗਭਗ ਸਾਰੀਆਂ ਗਾਵਾਂ ਹੀ ਆ, 10-12 ਦੇ ਕਰੀਬ ਟੋਟਲ ਜਾਨਵਰ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆ ਜਾਇਜ਼ ਜੇ ਭਾਅ ਦੀ ਵੈੜ ਵੇਖ ਰਹੇ ਆ, ਗੱਭਣ ਤਿਆਰ ਵੱਛੀ ਆ। ਇਹ ਬਾਈ ਦੀ ਸੇਲ ਆ, ਵਿਕਾਊ ਆ। ਪੁੱਛ ਲੈਨੇ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ ਜੀ।
ਗੁਰਜੰਟ ਸਿੰਘ ਜੀ।
ਪਿੰਡ ਵੈਰੋਕੇ।
ਪਿੰਡ ਵੈਰੋਕੇ ਜੀ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ 98558 ਜੀ 33803।
98558 33 ਕਿੰਨਵਾਂ ਸੂਆ ਬਾਈ?
33803। ਦੂਜਾ ਸੂਆ ਸੂੰਦੀ ਵੀਰੇ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇਗੀ?
22 ਕਿਲੋ ਦੁੱਧ ਚੋਇਆ ਵੀਰੇ।
ਪਲੂਣ ਥੱਲੋਂ?
ਹਾਂ ਹਾਂ।
ਸਮਾਂ ਕਿੰਨਾ ਕੁ ਲੈ ਜੂ?
ਸਮਾਂ ਬਾਈ ਇਹ ਲੈ ਜੂਗੀ ਹਫਤਾ।
ਹਫਤਾ?
ਹਾਂ।
ਤੋਰੀਏ ਮਾੜੀ ਜੀ। ਨਿਆਣਾ ਪਾ ਕੇ ਚੋਂਦੀ ਕਿ ਬਿਨਾਂ ਨਿਆਣੇ ਤੋਂ ਬਾਈ?
ਜਿਵੇਂ ਮਰਜ਼ੀ ਚੋਲੋ, ਨਿਆਣਾ ਪਾ ਲਓ, ਬਿਨਾਂ ਨਿਆਣੇ ਤੋਂ ਚੋਲੋ।
ਠੀਕ ਹੈ।
ਮਸ਼ੀਨ ਤੇ ਵੀ ਚੋਈ ਆਈ ਤਾਂ।
ਦੋਸਤੋ, ਨਿਆਣਾ ਪਾ ਕੇ ਚੋਣੀ, ਬਾਈ ਕਹਿੰਦਾ ਨਿਆਣਾ ਪਾ ਕੇ ਚੋਲੋ, ਭਾਵੇਂ ਬਿਨਾਂ ਨਿਆਣੇ ਤੋਂ ਚੋਲੋ। ਮਸ਼ੀਨ ਤੇ ਵੀ ਬਾਈ ਕਹਿੰਦੇ, ਉਹ ਪਈ ਮਸ਼ੀਨ, ਮਸ਼ੀਨ ਤੇ ਵੀ ਬਾਈ ਕਹਿੰਦਾ ਚਵਾਈ ਕਰ ਲਈਦੀ ਸੀ ਤੇ ਬਿਨਾਂ ਮਸ਼ੀਨ ਤੋਂ ਵੀ। ਤੁਹਾਨੂੰ ਪਤਾ ਹੀ ਆ, ਘਰੇਲੂ ਬੰਦੇ ਲਗਭਗ ਸਾਰੇ ਜਿੱਦਾਂ ਲੋਟ ਆਇਆ ਉਦਾਂ ਹੀ ਕਰ ਲੈਂਦੇ ਕਾਰਵਾਈ। ਮਸ਼ੀਨ ਤੇ ਜੇ ਕਿਸੇ ਨੇ ਚਵਾਈ ਕਰਨੀ ਹੋਵੇ ਤਾਂ ਵੀਰ ਕਹਿੰਦਾ ਮਸ਼ੀਨ ਤੇ ਵੀ ਚਵਾਈ ਕਰ ਲਈਦੀ ਆ, ਹੱਥੀਂ ਵੀ ਚੋ ਲੈਂਦੇ ਸੀ। ਦੂਜਾ ਸੂਆ, 22 ਕਿਲੋ ਦੁੱਧ ਪਹਿਲੇ ਸੂਏ ਪਲੂਣ ਥੱਲੋਂ ਚੋਇਆ, ਦੂਜੇ ਸੂਏ ਸੂਣ ਨੂੰ ਤਿਆਰ ਆ, ਹਫਤੇ ਦੀ ਕੱਚੀ ਆ। ਵਲ ਢਿੱਲਾਂ ਹਜੇ ਲੇਵੇ 'ਚ ਬਹੁਤ ਪਈਆਂ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਇਹ ਤਾਂ ਬਹੁਤ ਲਾਉਣਾ ਦੁੱਧ ਨੇ।
5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਬਾਕੀ ਹੈ ਦੂਜਾ ਸੂਆ, ਨਵਾਂ ਹਣ, ਘਰੇਲੂ ਵੱਛੀ ਆ। ਕਿੰਨੇ ਦੀ ਬਾਈ ਜਾਇਜ਼ ਜਿਹਾ ਭਾਅ?
ਜਾਇਜ਼ ਆ ਭਾਅ ਬਈ 75,000 ਦੀ।
ਮਾਨਤਾਨ ਠੀਕ ਹੈ।
ਹੋ ਜਾਊਗਾ।
ਦੋਸਤੋ, ਜਿਹੜੇ ਹਿਸਾਬ ਨਾਲ ਬਾਈ ਦੱਸਦਾ ਕਿ 22 ਕਿਲੋ ਦੁੱਧ ਚੋਇਆ, ਉਹ ਹਿਸਾਬ ਨਾਲ ਤਾਂ 70 75 ਤੁਹਾਨੂੰ ਪਤਾ ਜਾਇਜ਼ ਹੀ ਭਾਅ, ਇਦੂੰ ਘੱਟ ਵੱਛੀ ਇੰਨੇ ਦੁੱਧ ਵਾਲੀ ਮਿਲਦੀ ਨਹੀਂ।
ਚੋਇਆ ਵੀਰੇ, ਚੋਇਆ।
75,000 ਡਿਮਾਂਡ ਹੈ, ਉਹਦੇ ਚੋਂ ਮਾਨ ਤਾਨ ਹੋ ਜੂ। ਦੂਜਾ ਸੂਆ, ਘਰੇਲੂ ਵੱਛੀ, ਬਾਕੀ ਚਾਰੂ ਚੂਰੂ ਬਹੁਤ ਹੈ। ਹੁਣ ਤਾਂ ਵੀਡੀਓ ਬਣਾਉਣ ਦਾ ਸਮਾਂ 11-12 ਕੁ ਦਾ ਹੈ, ਪੱਠਿਆਂ ਦਾ ਕੋਈ ਟਾਈਮ ਨਹੀਂ ਤੇ ਪਰ ਆਹ ਦੁਪਹਿਰ ਦੇ ਪੱਠੇ ਪਾਏ ਹੋਣੇ ਆ, ਬਾਅਦ ਚ ਪਸ਼ੂ ਬੰਨ੍ਹਣੇ ਆ ਤੇ ਉਹਨਾਂ ਨੂੰ ਵੀ ਮੂੰਹ ਮਾਰਦੀ ਹੈ। ਦੱਸਿਆ ਮੈਂ ਤਾਂ ਕਿਉਂਕਿ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲ੍ਹਾ ਹੋਊ, ਚਾਰੂ ਹੋਊ, ਉਹਨੇ ਹੀ ਦੁੱਧ ਦੇਣਾ।
ਜੋ ਮਰਜ਼ੀ ਪਾ ਲਓ, ਉਹੀ ਭਾਰ ਆ।
ਠੀਕ ਹੈ, ਜੋ ਕੁਛ ਮਰਜ਼ੀ ਬਾਈ ਕਹਿੰਦਾ ਪਾ ਦਿਓ, ਉਹੀ ਕੁਛ ਖਾ ਜਾਂਦੀ ਆ। ਕਈ ਹੁੰਦੇ ਪਸ਼ੂ ਆਮ ਹੀ ਕਹਿੰਦੇ ਭੈਣ ਭਰਾ ਹਾਂ, ਕਿ ਸਾਡੀ ਗਾਂ ਜਾਂ ਮੱਝ ਬਈ ਲੇਟੀ ਨਹੀਂ ਖਾਂਦੀ, ਇਹਨੂੰ ਕੀ ਪਾਈਏ?
ਰੱਸਾ ਪਾਈ
ਉੱਥੇ ਫਿਰ ਜਦੋਂ ਪਸ਼ੂ ਨੇ ਖਾਣਾ ਨਹੀਂ ਤੇ ਉਹ ਜਿਹੀ ਦੁੱਧ ਦੇਣਾ, ਤੇ ਜਦੋਂ ਲੇਟੀ ਵੀ ਖਾ ਲੈਣੀ, ਫੀਡ ਵੀ ਖਾ ਲੈਣੀ, ਤੇ ਫਿਰ ਆਪੇ ਦੁੱਧ ਦੀ ਬਾਲਟੀ ਭਰ ਦੇਣੀ ਜਾਨਵਰ ਨੇ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਵੈਰੋਕੇ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਮਾੜੀ, ਸਮਾਲਸਰ, ਰੋਡੇ, ਰਾਜਿਆਣਾ, ਇਹ ਆਂਢ ਗੁਆਂਢ ਦੇ ਪਿੰਡ ਆ। ਲਗਭਗ ਤਾਂ ਸਾਰਿਆਂ ਨੂੰ ਤਾਂ ਚਲੋ ਪਿੰਡ ਦਾ ਪਤਾ ਹੀ ਆ, ਦੂਰਲਿਆਂ ਵਾਸਤੇ ਚਾਰ ਪਿੰਡ ਦੱਸੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸੇ ਨੰਬਰ ਤੇ ਚਲੋ WhatsApp ਚੱਲਦਾ ਉਹ, ਜੇ ਕਿਸੇ ਨੇ ਵੀਡੀਓ ਕਾਲ ਕਰਨੀ ਹੋਵੇ ਤਾਂ ਅਗਰ ਕਰ ਸਕਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।